ਕਿ ਕਰਵਾਇਆ ਗਿਆ। ਬਿਲਕੁਲ ਠੀਕ ਗੱਲ ਜੇ, ਇਹ ਸਾਈਂ ਨੇ ਕਰਵਾਇਆ ਜੇ ਤੇ ਸਾਈਂ ਦੇ ਮੌਜਾਂ ਲੈਂਦੇ ਪਏ ਜੇ। ਬਹੁਤ ਪਿਆਰਾ ਅੱਜ ਇੱਕ ਸਾਈਂ ਦੁਆਰਾ ਇੱਕ ਪ੍ਰੋਗਰਾਮ ਲਿਖਿਆ ਗਿਆ ਤੇ ਜਿਹੜਾ ਉਹਨੇ ਸਾਨੂੰ ਚੁਣਿਆ ਕਰਨ ਵਾਸਤੇ ਤੇ ਅਸੀਂ ਉਹਦੇ ਚੁਣਾਵੀ ਬਣੇ ਤੇ ਅਸੀਂ ਅੱਜ ਇਹਦਾ ਪ੍ਰੋਗਰਾਮ ਕਰਵਾਇਆ। ਇਹ ਮੰਡੀ ਵਿੱਚ ਗੁਰੂ ਨਾਨਕ ਫਰਨੀਚਰ ਵਾਲੀ ਗਲੀ 'ਚ ਫੰਕਸ਼ਨ ਹੋਇਆ। ਇਹ ਹੋਲੀ ਦੇ ਉਪਲਕਸ਼ 'ਚ ਵੀ ਹੋਇਆ, ਇਹ ਮੇਰੇ ਦੋਸਤ ਡਾਕਟਰ ਵਰਿੰਦਰ ਮੋਹਨ ਦੇ ਜਨਮ ਦਿਨ ਦੇ ਉਪਲਕਸ਼ 'ਚ ਵੀ ਹੋਇਆ, ਇਹ ਭਾਵਨਾਵਾਂ ਦੇ ਉਪਲਕਸ਼ 'ਚ ਵੀ ਹੋਇਆ, ਇਹ ਸਾਈਂ ਦੀ ਕਿਰਪਾ ਨਾਲ ਵੀ ਹੋਇਆ। ਇਹਦਾ ਪਰ ਇੱਕ ਗੱਲ ਹੈਗੀ ਆ ਕਿ ਜਦੋਂ ਬਾਬਾ ਦਾ ਫੰਕਸ਼ਨ ਹੁੰਦਾ, ਉਹ ਪਹਿਲਾਂ ਨਾ ਤਰਸਾ ਦਿੰਦੇ ਆ ਕਿ ਬਈ ਪਤਾ ਨਹੀਂ ਮਨ 'ਚ ਇੱਕ ਸਵੇਰ ਤੋਂ ਹੀ ਭਾਵ ਲੱਗ ਰਹਿੰਦਾ ਵੀ ਫੰਕਸ਼ਨ ਚੱਲਣਾ ਕਿਸ ਤਰ੍ਹਾਂ ਚੱਲੇਗਾ, ਕਿਸ ਤਰ੍ਹਾਂ ਹੋਏਗਾ। ਤੇ ਹਰ ਵੇਲੇ ਉਹਦੇ ਮਨ ਦੇ ਵਿੱਚ ਬਸ ਮਨ 'ਚ ਇੱਕੋ ਚੀਜ਼ ਭਾਵ ਚੱਲਦਾ ਰਹਿੰਦਾ ਕਿ ਬਾਬਾ ਤੂੰ ਹੀ ਕਰਨਾ, ਅਸੀਂ ਤੇ ਸਾਡਾ ਤੇ ਫੰਕਸ਼ਨ ਵੀ ਹੈ ਨਹੀਂ, ਅੱਜ ਇਹ ਨਟਖਟ ਭਾਵ ਹੈ, ਸਾਡਾ ਤੇ ਫੰਕਸ਼ਨ ਵੀ ਹੈ ਨਹੀਂ, ਫੰਕਸ਼ਨ ਵੀ ਤੇਰਾ, ਮਨਾਣਾ ਵੀ ਤੈਨੂੰ, ਤੇ ਤੂੰ ਅੱਜ ਤੇਰਾ ਮਨਾ ਹੀ ਗਿਆ ਤੇ ਸਾਡਾ ਮੰਨਿਆ ਗਿਆ। ਪਰ ਇੱਕ ਗੱਲ ਹੈਗੀ ਆ, ਬਾਬਾ ਦਾ ਫੰਕਸ਼ਨ ਅਸੀਂ ਉਲੀਕਦੇ ਜ਼ਰੂਰ ਆ, ਬਾਬਾ ਕਰਵਾਉਂਦੇ ਜ਼ਰੂਰ ਆ, ਪਰ ਜਿੰਨਾ ਅਸੀਂ ਮਜ਼ਾ ਲੈਂਦੇ ਆ ਨਾ ਪੰਡਤ ਜੀ, ਦੇਖੋ ਇਹ ਤੇ ਦੁਨਿਆਵੀ ਗੱਲਾਂ ਹੋਣੀਆਂ ਕਿ ਕੀ ਤਰ੍ਹਾਂ ਹੋਇਆ ਤੇ ਕੀ ਹੋ ਸਕਦਾ, ਪਰ ਮੈਂ ਤੇ ਸਾਈਂ ਦੀਆਂ ਗੱਲਾਂ ਕਰਨ ਵਾਲਾ ਜੀ ਕਿ ਜੋ ਉਹਨੇ ਕਰਵਾਤਾ ਨਾ, ਜਦੋਂ ਉਹਦਾ ਜਿਹੜਾ ਆਨੰਦ ਦੇ ਦਿੰਦਾ ਨਾ ਜੀ, ਉਹ ਜਿਹੜਾ ਆਨੰਦ ਭਾਵ ਲੈਂਦੇ ਆ, ਜਿਹੜਾ ਨੱਚਣਾ, ਜਿਹੜਾ ਗਾਣਾ, ਜਿਹੜਾ ਬਚਪਨ ਚ ਆ ਜਾਣਾ ਤੇ ਜਿਹੜੀ ਆਜ਼ਾਦੀ ਲੈ ਲੈਣੀ ਤੇ ਜਿਹੜੀ ਉਹਦੇ ਨਾਲ ਇੱਕ ਸੁੱਤ ਲੱਗ ਜਾਣੀ, ਮੈਂ ਕਹਿੰਦਾ ਜੀ ਪਤਾ ਨਹੀਂ ਉਹ ਕਿਹੜੀ ਕਿਰਪਾ ਹੋਈ ਦੀ ਉਹਦੇ ਤੇ ਕਿ ਜਿਹੜੀ ਉਹ ਸੁੱਤ ਲਾਂਦਾ ਤੇ ਅਸੀਂ ਉਹਦਾ ਲੁਤਫ ਲੈਂਦੇ ਆ। ਤੇ ਜੇਕਰ ਆਉਂਦੇ ਲੁਤਫ ਮੇਰਾ ਸਾਈਂ ਮੈਨੂੰ ਦਿੰਦਾ ਰਹੇ, ਇਹ ਮੇਰਾ ਸ਼ਹਿਰ ਮੇਰੇ ਨਾਲ ਆਂਦਾ ਰਹੇ, ਨੱਚਦਾ ਰਹੇ, ਗਾਉਂਦਾ ਰਹੇ, ਤੇ ਮੈਂ ਕਹਿੰਦਾ ਬਾਈ ਜੀ ਸਭ ਕੁਝ ਜਿੰਦ ਜਾਨ ਹੈਗੀ ਜੇ ਸਾਈਂ। ਅੱਜ ਮੇਰਾ ਭਰਾ ਪਤਾ ਨਹੀਂ ਕਿਹੜੇ ਜਨਮਾਂ ਦਾ ਵਿਛੜੇ ਦਾ ਮਿਲ ਗਿਆ, ਹਾਂਜੀ, ਉਹਦਾ ਜਨਮ ਦਿਨ ਕਿੱਥੇ ਹੋਣਾ ਸੀ, ਹਾਂਜੀ, ਮਨਾਉਂਦਾ ਇੱਥੇ ਪਿਆ, ਹਾਂਜੀ। ਉਹ ਇਹ ਜਿਹੜੇ ਆ ਨਾ ਜੀ, ਦੇਖੋ ਇਹ ਮੈਂ ਤਾਂ ਇੱਕੋ ਗੱਲ ਕਰਾਂਗਾ ਕਿ ਮੈਂ ਆਪਣੇ ਆਪ ਨੂੰ ਸਾਈਂ ਨੂੰ ਸੌਂਪਿਆ ਪਿਆ, ਜੋ ਕਰਾਂਦਾ ਸਾਈਂ ਕਰਾਂਦਾ, ਜੋ ਕਰਦਾ ਸਾਈਂ ਕਰਦਾ, ਸਾਡਾ ਬਸ ਨਾਂ ਹੀ ਲੱਗਦਾ ਜੀ। ਜੈ ਸਾਈਂ ਰਾਮ।
ਬਹਿਲ ਸਾਹਿਬ ਵੀ ਪਹੁੰਚੇ ਸੀ ਅੱਜ?
ਹਾਂਜੀ, ਬਹਿਲ ਸਾਹਿਬ ਸਾਡੇ ਵੱਡੇ ਭਰਾ, ਬਹਿਲ ਸਾਹਿਬ ਇੱਕੋ ਸ਼ਖਸੀਅਤ ਜਿਨ੍ਹਾਂ ਦਾ ਮੈਂ ਮੁਰੀਦ ਇਸ ਕਰਕੇ ਹਾਂ ਕਿ ਬੜੇ ਉੱਚੇ ਮਿਆਰ ਦੇ ਮਾਲਕ ਹੈ।
ਬਹਿਲ ਸਾਹਿਬ ਵੀ ਅੱਜ ਪਹੁੰਚੇ ਨੇ।
ਜਦੋਂ ਵੀ ਉਹ ਗੱਲ ਕਰਦੇ ਆ ਤੇ ਇੱਕੋ ਹੀ ਗੱਲ ਕਰਦੇ ਆ ਕਿ ਬਈ ਭਲੇ ਦੀ ਗੱਲ ਹੋਏ, ਦੁਨੀਆ ਦਾ ਜਿੱਥੇ ਰੁੱਖ ਸਿੱਧਾ ਹੋ ਸਕਦਾ, ਜਿੱਥੇ ਕਿਸੇ ਦੇ ਕੰਮ ਸਿੱਧੇ ਹੋ ਸਕਦੇ ਆ, ਜਿੱਥੇ ਜਨਤਾ ਦਾ ਭਲਾ ਹੋ ਸਕਦਾ, ਜੋ ਚੀਜ਼ ਉਹਨਾਂ ਨੂੰ ਵੇਖ ਜਾਂਦੀ ਹੈ ਨਾ। ਤੁਸੀਂ ਦੇਖੋ ਇਹ ਫੰਕਸ਼ਨ ਵਿੱਚ ਹੁਣ ਬਹਿਲ ਸਾਹਿਬ ਦੀ ਨਾਂ ਲੈ ਰਿਹਾ, ਮੈਨੂੰ ਯਾਦ ਨਹੀਂ ਰਿਹਾ ਕਿਉਂਕਿ ਮੈਂ ਸਾਈਂ ਦੇ ਵਿੱਚ ਡੁੱਬਿਆ ਪਿਆ ਸੀ, ਪਰ ਮੈਂ ਉਹਨਾਂ ਦੀ ਤਾਰੀਫ ਕਰਾਂਗਾ। ਸ਼ਹਿਰ ਵਧਾਇਆ ਗਿਆ, ਉਹ ਸ੍ਰਿਸ਼ਟੀ ਦਾ ਨਿਯਮ ਹੈ ਕਿ ਸ਼ਹਿਰ ਵਧਿਆ ਫੁੱਲਿਆ, ਉਹ ਸਰਹੱਦਾਂ ਤੋਂ ਬਾਹਰ ਵੀ ਗਿਆ। ਮੈਂ ਉਹਦੀ ਉਹਨਾਂ ਦੀ ਤਾਰੀਫ ਹੈ ਇਸ ਵੇਲੇ ਕਿਉਂਕਿ ਰਾਜਨੀਤਿਕ ਫੰਕਸ਼ਨ ਨਹੀਂ ਹੈ, ਪਰ ਮੈਂ ਉਹਨਾਂ ਦੀ ਤਾਰੀਫ ਨਾ ਸੋਚਦਾ ਰਹਿੰਦਾ ਕਿ ਇਹ ਇੱਕ ਬੰਦਾ ਦੇਖੋ ਜਦੋਂ ਸ਼ਹਿਰ ਫੈਲਦਾ ਹੈ ਸਾਰਿਆਂ ਨੂੰ ਵੇਖਦਾ ਕਿ ਸ਼ਹਿਰ ਫੈਲਦਾ ਪਿਆ, ਅੱਛਾ, ਹਰ ਸ਼ਹਿਰ ਦਾ ਇੱਕ ਗੰਦਾ ਨਾਲਾ ਜ਼ਰੂਰ ਹੁੰਦਾ, ਠੀਕ ਹੈ ਜੀ, ਜਿੱਥੋਂ ਜਿੱਥੇ ਇੱਕ ਹੋਰ ਮੌਸਮ ਹੋ ਜਾਂਦਾ। ਅੱਛਾ, ਮੈਂ ਜਦੋਂ ਨੇ ਤਾਰੀਫ ਮੈਂ ਕਰਨਾ ਚਾਹੁੰਦਾ ਕਿ ਜਿਹੜੇ ਫ- ਸ਼ਹਿਰ ਨੂੰ ਫੈਲਾਉਣ ਵਿੱਚ ਪੁੱਡਾ ਵੀ ਆਏਗੀ, ਸਭ ਕੁਝ ਆਏਗਾ, ਪ੍ਰਾਈਵੇਟ ਬਿਜ਼ਨਸ ਵੀ ਆਇਆ, ਪਰ ਜਿਹੜੀ ਉਹਨਾਂ ਦੀ ਸੋਚ ਸੀ, ਮੈਨੂੰ ਅੱਜ ਵੀ ਯਾਦ ਆ ਉਹ ਦਿਨ, ਉਹ ਸ਼ਾਮ। ਮੈਨੂੰ ਕਹਿੰਦੇ ਕਿ ਕੱਲ ਨਾ ਗਗਨ ਜੀ ਆਇਓ ਜ਼ਰੂਰ, ਤੇ ਮੈਂ ਕਿਹਾ ਵੀ ਕੋਈ ਕੰਮ ਹੋਣਾ ਕੋਈ। ਅੱਛਾ, ਮੈਨੂੰ ਇਸ ਤਰ੍ਹਾਂ ਦਾ ਨਹੀਂ ਲੱਗਾ ਜਿਸ ਤਰ੍ਹਾਂ ਉਹ ਇਸ ਤਰ੍ਹਾਂ ਕਹਿਣਾ ਚਾਹੁੰਦੇ ਹੋਣਗੇ ਕੱਲ ਮੈਂ ਕੁਝ ਕਰ ਦੇਣਾ, ਕੱਲ ਕੋਈ ਸਰਪ੍ਰਾਈਜ਼ ਹੈ। ਅੱਛਾ, ਤੇ ਮੈਂ ਉਹ ਵੇਖਿਆ ਨਹੀਂ, ਸੁਣਿਆ ਨਹੀਂ। ਬਾਅਦ ਚ ਮੈਂ ਸੋਚਿਆ ਮੈਂ ਸਵੇਰੇ ਜਾਵਾਂਗਾ, ਬਟ ਜਦੋਂ ਮੈਂ ਸਵੇਰੇ, ਉਹਨਾਂ ਨੇ ਸ- ਸ਼ਾਮ ਤੱਕ ਵੀ ਸਰਪ੍ਰਾਈਜ਼ ਜਿਹੜਾ ਨਾ ਖੋਲ੍ਹਿਆ ਨਹੀਂ, ਪਰ ਜਦੋਂ ਉਹਨਾਂ ਨੇ ਖੋਲ੍ਹਿਆ ਤੇ ਜਦੋਂ ਚੀਜ਼ ਵੇਖੀ, ਤੇ ਉਹ ਚੀਜ਼ ਵੇਖੀ ਕਿ ਇੰਨਾ ਜ਼ਿਆਦਾ ਇਲਾਕੇ ਦੇ ਨਿਵਾਸੀ ਜਿਹੜੇ ਆ ਉਹ ਅੱਛੀ ਜ਼ਿੰਦਗੀ ਜੀ ਪਾਣਗੇ, ਉੱਥੋਂ ਗੰਦਗੀ ਦੂਰ ਹੋ ਜਾਏਗੀ, ਸਾਈਡਾਂ ਦੀ ਬਾਉਂਡਰੀ ਬਣ ਜਾਏਗੀ, ਸੈਰ ਕਰਨ ਦੇ ਕਾਬਲ ਇਲਾਕਾ ਹੋ ਜਾਊਗਾ। ਦੇਖੋ, ਮੈਂ ਤੇ ਇੱਕ ਗੱਲ ਕਰਦਾ ਜੀ, ਦੇਖੋ ਰਾਜਨੀਤੀ ਜਿਹੜੀ ਹੈ ਨਾ ਉਹ ਲੋਕਾਂ ਦੇ ਭਲੇ ਵਾਸਤੇ ਬਣੀ ਪਈ ਹੈ, ਲੋਕਾਂ ਨੂੰ ਸਹੀ ਜ਼ਿੰਦਗੀ ਦੇਣ ਵਾਸਤੇ ਬਣੀ ਪਈ ਹੈ, ਲੋਕਾਂ ਵਾਸਤੇ ਆਰਾਮਦਾਇਕ ਜ਼ਿੰਦਗੀ ਹੋ ਸਕੇ ਉਹ ਬਣੀ ਪਈ ਹੈ। ਮੈਂ ਸ਼ੁਰੂ ਤੋਂ ਉਹਨਾਂ ਦਾ ਮੁਰੀਦ ਹਾਂ, ਬਹੁਤ ਪੁਰਾਣਾ ਮੁਰੀਦ ਹਾਂ। ਮੇਰੀ ਸ਼ਾਇਦ ਮੇਰੇ ਚਾਚਾ ਜੀ ਮੇਰੇ ਤੋਂ ਪਹਿਲਾਂ ਉਹਨਾਂ ਦੇ ਮੁਰੀਦ ਸੀ, ਉਸ ਤੋਂ ਬਾਅਦ ਮੈਂ ਉਹਨਾਂ ਕੋਲ ਸਿੱਖਿਆ, ਫਿਰ ਮੈਂ ਮੁਰੀਦ ਸੀ। ਪਰ ਇੱਕ ਗੱਲ ਬੜੀ ਪੱਕੀ ਹੈ, ਤਾਰੀਫੇ ਕਾਬਿਲ। ਇੱਕ ਉਹ ਅਲਫਾਜ਼ ਜਿਹਾ ਚੱਲਦੇ ਹੁੰਦੇ ਸੀ ਨਾ ਕਿ ਸੱਚਾ ਸੁੱਚਾ ਨੇਤਾ, ਸੁਣੋ, ਉਹ ਇੱਕ ਤਕ- ਤ- ਉਹ ਤਕਲੀਆ ਕਲਾਮ ਹੁੰਦਾ ਰਿਹਾ ਕਿ ਸੱਚਾ ਸੁੱਚਾ ਨੇਤਾ, ਪਰ ਲੱਭਣਾ ਔਖਾ ਹੋ ਗਿਆ ਸੀ, ਠੀਕ ਹੈ ਜੀ। ਪਰ ਮੈਂ ਜਦੋਂ ਬਹਿਲ ਸਾਹਿਬ ਦੀ ਗੱਲ ਕਰਦੇ ਆ, ਦੇਖੋ ਬਹਿਲ ਸਾਹਿਬ ਨੂੰ ਅਸੀਂ ਬੁਲਾਈਏ, ਉਹ ਸਾਨੂੰ ਪਿਆਰ ਬੱਚਿਆਂ ਵਾਂਗ ਕਰਦੇ, ਉਹ ਜ਼ਰੂਰ ਆਉਣਗੇ, ਉਹ ਗੱਲ ਵੱਖਰੀ ਹੈ, ਉਹ ਦੁਨੀਆ ਵੀ ਬੁਲਾਉਂਦੀ ਹੈ। ਪਰ ਜਿਹੜੀ ਤੁਸੀਂ ਅੱਜ ਗੱਲ ਛੇੜੀ ਨਾ, ਉਹ 'ਚ ਮੈਂ ਇੱਕ ਤਾਰੀਫ ਕਰਨ ਜਾਵਾਂਗਾ। ਸਾਈ ਰਾਮ ਐਸੀ ਉਹਨਾਂ ਨੂੰ ਹੋਰ, ਜਦੋਂ ਵੀ ਉਹ ਕੰਮ ਕਰਦੇ ਕਹਿੰਦੇ ਪ੍ਰਭੂ ਕਿਰਪਾ ਹੋਈ ਜੀ, ਮੇਰਾ ਨਾਂ ਨਾ ਲਓ। ਤੇ ਮੈਂ ਅੱਜ ਫੇਰ ਕਹਾਂਗਾ ਵੀ ਆਉਂਦੀ ਪ੍ਰਭੂ ਕਿਰਪਾ ਮੇਰੇ ਵੱਡੇ ਭਰਾ ਤੇ ਹੁੰਦੀ ਰਹੇ ਕਿ ਉਹ ਸਾਡੇ ਗੁਰਦਾਸਪੁਰ ਸ਼ਹਿਰ ਵਾਸਤੇ ਐਡੀਆਂ ਐਡੀਆਂ ਵਧੀਆ ਚੀਜ਼ਾਂ ਲੈ ਕੇ ਆਉਣ ਕਿ ਸਾਡਾ ਸ਼ਹਿਰ ਉਹਦੇ ਉਹਨਾਂ ਦੀਆਂ ਪੂਰੀਆਂ ਜਿਹੜੀ ਸੁਵਿਧਾਵਾਂ ਲੈ ਸਕੇ, ਤੇ ਮੇਰੇ ਭਰਾ ਦੀ ਲੰਬੀ ਲੰਬੀ ਉਮਰ ਹੋਏ ਕਿ ਉਹ ਸਾਡੇ ਸ਼ਹਿਰ ਦੀ ਸੇਵਾ ਹੋਰ ਤਨੋਂ ਮਨੋਂ ਧਨੋਂ ਕਰ ਸਕਣ। ਤੇ ਮੈਂ ਚਾਹਾਂਗਾ ਕਿ ਜਿਸ ਤਰ੍ਹਾਂ ਉਹ ਸਾਈਂ ਦੇ ਮੱਥਾ ਟੇਕ ਕੇ ਗਏ ਅੱਜ, ਤੇ ਸਾਈਂ ਦੀ ਕਿਰਪਾ ਉਹਨਾਂ ਤੇ ਹੋਰ ਪਏ। ਦੇਖੋ, ਅ, ਜਿਹੜੇ ਆਪਣੇ ਹੁੰਦੇ ਆ ਨਾ, ਉਹਨਾਂ ਵਾਸਤੇ ਮੰਗਿਆ ਹੀ ਜਾਂਦਾ। ਸਾਈਂ ਰਾਮ ਜੀ।
ਇਹ ਗੱਲਬਾਤ ਹੋਈ ਸੀ ਕਿ ਅੱਜ ਜਨਮ ਦਿਨ ਆ ਤੇ ਕਹਿੰਦੇ ਚਲੋ ਸਰਪ੍ਰਾਈਜ਼ ਦੇਵਾਂਗੇ ਤੁਹਾਨੂੰ। ਅਸੀਂ ਤਾਂ ਇਹਨਾਂ ਨੂੰ ਮਿਲਣ ਆਏ ਸੀ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਆਨੰਦ ਆਇਆ ਬਾਬਾ ਦੇ ਭਜਨਾਂ ਨੂੰ ਸੁਣ ਕੇ, ਸੁਣਾ ਕੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਗਨ ਭਈਆ ਨੇ ਜਿਹੜਾ ਫੰਕਸ਼ਨ ਕਰਵਾਇਆ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਆਨੰਦ ਆਇਆ। ਪਿਛਲੇ ਸਾਲ ਨਾਲੋਂ ਜ਼ਿਆਦਾ ਆਨੰਦ ਆਇਆ, ਕਿਉਂਕਿ ਵੱਧ ਤੋਂ ਵੱਧ ਸੰਗਤ ਬਾਬਾ ਦੇ ਦਰਸ਼ਨਾਂ ਲਈ ਆਈ। ਆਪਾਂ ਕਹਿੰਦੇ ਹਾਂ ਬਾਬਾ ਬਾਬਾ ਭਈਆ ਤੇ ਇੰਨੀ ਕਿਰਪਾ ਕਰਨ, ਇਤਨਾ ਵੱਧ ਤੋਂ ਵੱਧ ਬਾਬਾ ਇਹਨਾਂ ਨੂੰ ਦੇਣ ਕਿ ਆਪਾਂ ਹਰ ਸਾਲ ਇਹ ਤੋਂ।
ਇਹ ਉਹ ਚਿਹਰੇ ਹੈ ਜਿਨ੍ਹਾਂ ਬਗੈਰ ਮੈਂ ਕਦੀ ਸਾਈਂ ਫੰਕਸ਼ਨ ਬਾਰੇ ਸੋਚ ਵੀ ਨਹੀਂ ਸਕਦਾ। ਇਹ ਮੇਰੇ ਚੰਦਨ ਛੋਟਾ ਬੇਟਾ ਆਪਣਾ, ਇਹ ਪ੍ਰਸ਼ਾਂਤ, ਇਹ ਪਵਨ ਜੀ, ਅੱਜ ਇੱਕ ਸਾਡਾ ਸਾਈਂ ਭਗਤ ਵਰਿੰਦਾਵਨ ਹੈ, ਪ੍ਰਿੰਸ ਆ, ਮੇਰੇ ਅੰਕਲ ਹੈ, ਐਸ ਡੀ ਓ ਸਾਹਿਬ ਨੇ। ਤੇ ਇੱਕ ਮੈਂ ਗੱਲ ਕਰਾਂਗਾ ਕਿ ਇਹ ਜਿਹੜਾ ਫੰਕਸ਼ਨ ਹਰ ਵਾਰੀ ਭਾਵੇਂ ਅਸੀਂ ਸਾਲ 'ਚ ਦੋ ਵੀ ਕਰ ਦਿੰਦੇ ਆ, ਤਿੰਨ ਵੀ ਹੋ ਜਾਂਦੇ ਆ, ਪਰ ਇਹ ਹੋ ਤਾਦੀ ਪਾਉਂਦੇ ਆ ਕਿ ਆ ਜਿਹੜੀ ਮੇਰੀ ਟੀਮ ਆ ਨਾ ਜੀ, ਆਪਣੇ ਸਤਨਾਮ ਜੀ, ਇੱਕ ਸਾਡਾ ਸ਼ਾਹ ਉਧਰ ਬੈਠੇ ਦਾ ਵਾ, ਕੀ ਨਾਮ ਹੈ, ਕੀ ਕਿ ਸਾਈਂ ਲਵਰ ਮੈਂ ਨਾਂ ਪਾਇਆ ਪਿਆ ਉਹਦਾ, ਠੀਕ ਹੈ, ਪ੍ਰਦੀਪ ਜੀ, ਉਹ ਪਤਾ ਨਹੀਂ ਕਿਉਂ ਨਹੀਂ ਮੇਰੇ ਲਾਗੇ ਆਏ ਕਰਦੇ। ਇਹ ਜੇਕਰ ਹੈ ਜੇਕਰ ਜੇਕਰ ਇਹ ਟੀਮ ਮੇਰੇ ਨਾਲ ਹੋਏ ਨਾ ਜੀ, ਪ੍ਰਦੀਪ ਜੀ ਪਲੀਜ਼ ਆਓ, ਇਹ ਜੇਕਰ ਟੀਮ ਮੇਰੇ ਨਾਲ ਹੈਗੀ ਆ ਨਾ ਜੀ, ਤੇ ਫਿਰ ਸਾਈਂ ਦਾ ਜਿੰਨਾ ਮਰਜ਼ੀ ਵੱਡਾ ਪ੍ਰੋਗਰਾਮ ਹੋਏ ਅਸੀਂ ਉਹ ਲਿਖਣੋਂ ਪਿੱਛੇ ਨਹੀਂ ਹਟਦੇ।
ਮੈਂ ਤੇਰੇ ਵਿੱਚ ਹੀ ਹੈਗਾ।
ਇਹੋ ਹੀ ਮੇਰੀਆਂ ਬਾਹਾਂ, ਇਹੋ ਹੀ ਮੇਰੇ ਕਰਤੇ ਧਰਤੇ ਆ।
ਆ ਜੀ ਇਹ ਸਾਡੀਆਂ ਬਾਹਾਂ ਨੇ, ਛੇ ਹੀਰੇ ਨੇ ਮੇਰੇ ਕੋਲ, ਛੇ ਹੀਰੇ, ਜਿਨ੍ਹਾਂ ਚੋਂ ਇਸ ਵੇਲੇ ਤਿੰਨ ਹੀਰੇ ਤਾਂ ਤੁਹਾਡੇ ਸਾਹਮਣੇ ਜੇ।
ਇਹ ਹਾਂਜੀ, ਇਹ ਸਾਡੀ ਟੀਮ ਜਿਹੜੀ ਆ ਨਾ ਜੀ, ਇਹ ਜਿਹੜੇ ਸਾਈਂ ਨੂੰ ਮੈਂ ਕਹਿੰਦਾ ਜੀ ਇਹਨਾਂ ਦੇ ਆਸਰੇ ਮੈਂ ਕਹਿੰਦਾ ਕੋਈ ਵੀ ਵੱਡੇ ਤੋਂ ਵੱਡਾ ਸਾਈਂ ਦਾ ਪ੍ਰੋਗਰਾਮ ਹੋਏ ਮੈਂ ਲਿਖ ਸਕਦਾ ਜੀ। ਜੈ ਸਾਈ ਰਾਮ ਜੀ। ਮਹਾਰਾਜ ਕੀ ਜੈ। ਅੱਜ ਮੈਂ ਗੱਲ ਕਰਾਂਗਾ ਆਪਣੇ ਸਾਰੇ ਆਏ ਪਿਆਰਿਆਂ ਦਾ ਕਿ ਮੈਂ ਬੜੀ ਵਾਰੀ ਸਾਈਂ ਦਾ ਫੰਕਸ਼ਨ ਕਰਾਇਆ, ਬਹੁਤ ਵਾਰੀ ਕਰਾਇਆ, ਪਰ ਮੈਂ ਹਮੇਸ਼ਾ ਸਾਈਂ ਕੋਲ ਇੱਕ ਗੱਲ ਮੰਨਦਾ ਸੀਗਾ ਕਿ ਬਈ ਜਿਸ ਦਿਨ ਮੈਂ ਸਾਈਂ ਬਾਬਾ ਜੀ ਦਾ ਪ੍ਰੋਗਰਾਮ ਕਰਾਵਾਂ ਨਾ, ਉਸ ਦਿਨ ਮੇਰੇ ਸੈਕਿੰਡ ਫਾਦਰ, ਮੇਰੇ ਚਾਚਾ ਜੀ ਹਮੇਸ਼ਾ ਮੇਰੇ ਕੋਲ ਆਉਣ ਤੇ ਉਹ ਫੰਕਸ਼ਨ 'ਚ ਅਟੈਂਡ ਕਰ ਸਕਣ। ਪਰ ਮੇਰੇ ਸਾਈਂ ਹਮੇਸ਼ਾ ਹੀ ਜਿਹੜਾ ਫੰਕਸ਼ਨ ਹੈ ਨਾ, ਉਹ ਕਦੀ ਵੀ ਉਹਨੂੰ ਮੈਂ ਕਦੀ ਨਾਪਿਆ ਨਹੀਂ ਹੈ ਕਿ ਅੱਜ ਇਸ ਤਰੀਕ ਨੂੰ ਮੈਂ ਫੰਕਸ਼ਨ ਕਰਨਾ ਹੈ ਜਾਂ ਇਹ ਕੋਈ ਕਾਰਜਕ੍ਰਮ ਹੈ ਇੱਥੇ ਫੰਕਸ਼ਨ ਕਰਨਾ ਹੈ। ਬਸ ਉਹ ਫੰਕਸ਼ਨ ਜਿਸ ਦਿਨ ਰਾਤ ਨੂੰ ਸੁਪਨਾ ਆਉਂਦਾ ਹੀ ਲਿਖ ਦਿੰਦੇ ਆ। ਤੇ ਅੱਜ ਵੀ ਫੰਕਸ਼ਨ ਜਿਹੜਾ ਸੀ ਨਾ, ਅਚਾਨਕ ਹੀ ਹੋਇਆ ਸੀਗਾ। ਅੱਛਾ, ਤੇ ਅੱਜ ਮੈਂ ਬੜਾ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮੰਨਦਾ ਕਿ ਅੱਜ ਮੇਰੇ ਉਸਤਾਦ ਜੀ, ਮੇਰੇ ਅੰਕਲ, ਮੇਰੇ ਸਭ ਕੁਝ ਅੱਜ ਮੇਰੇ ਨਾਲ ਆ। ਅੱਜ ਜਿਹੜਾ ਮੇਰਾ ਜਿਹੜਾ ਭਜਨ ਜਿਹੜਾ ਭਜਨ ਸੰਧਿਆ ਸੀ ਨਾ ਅੱਜ ਮੇਰੀ ਸਾਈਂ ਦੀ, ਅੱਜ ਸੰਪੂਰਨ ਮੈਂ ਕਹਾਂਗਾ ਕਿ ਅੱਜ ਹੋਈ ਆ, ਕਿਉਂਕਿ ਜੋ ਮਰਜ਼ੀ ਕਹੀਏ ਜੀ, ਜਦੋਂ ਤੱਕ ਸਿਰ ਤੇ ਹੱਥਾਂ ਰੱਖਣ ਲਈ ਛਾਵਾਂ ਨਾਲ ਹੋਣ ਨਾ, ਉਹਨਾਂ ਦਾ ਜਿਹੜਾ ਆਨੰਦ ਆ ਉਹ ਅਲੱਗ ਹੀ ਹੁੰਦਾ। ਅੱਜ ਜਿਹੜਾ ਆਨੰਦ ਮੈਂ ਲਿਆ ਨਾ ਜੀ, ਉਹ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ। ਬੜੀ ਮੇਰੀਆਂ ਮੁੱਦਤਾਂ ਤੋਂ ਸੀਗੀ ਵੀ ਚਾਚਾ ਜੀ ਜਦੋਂ ਇੱਥੇ ਆਉਣ, ਆਮ ਤੌਰ ਤੇ ਕੀ ਹੋਣਾ ਕਰਨਾ ਕਿ ਜਦੋਂ ਸੰਗਤਾਂ ਨੇ ਆਉਣਾ ਕਰਨਾ ਨਾ, ਤੇ ਅੰਕਲ ਘਰ ਜਾ ਕੇ ਤੇ ਉਹ ਗੇਟ ਖੋਲ੍ਹਣਾ ਕਰਨਾ, ਉੱਧਰ ਚੱਪਲਾਂ ਉਤਾਰਨੀਆਂ ਕਰਨੀਆਂ, ਤੇ ਜਿੰਨੇ ਕਹਿਣਾ ਕਰਨਾ ਚਾਚਾ ਜੀ ਇੱਥੇ ਹੈ ਨਹੀਂ। ਅੱਛਾ, ਤੇ ਕਈ ਵਾਰੀ ਹੋਣਾ ਕਿ ਇੱਕ ਵਾਰੀ ਕਹਿ ਤਾ ਕਿਸੇ ਨਹੀਂ ਆ, ਦੂਜੀ ਵਾਰੀ ਕਹਿ ਤਾ ਕਿਸੇ ਨਹੀਂ ਆ, ਉਹ ਬਾਰ-ਬਾਰ ਇਸ ਤਰ੍ਹਾਂ ਹੁੰਦਾ ਸੀਗਾ ਕਿ ਉਹ ਹੋਣੇ ਹੀ ਨਹੀਂ। ਪਰ ਇੱਕ ਗੱਲ ਹੋ ਗਈ, ਅੱਜ ਬੜਾ ਹੀ ਪਵਿੱਤਰ ਦਿਨ, ਅੱਜ ਮੇਰੇ ਸਾਈਂ ਬਾਬੇ ਨੇ ਮੇਰੀ ਸੁਣੀ ਆ। ਅੱਜ ਮੇਰੇ
ਧਿਆਨੀ ਨਿਜ ਦਸਾਵੀ ਅੰਗ ਸਭ ਰੂਪੀ ਨਹੀਂ ਅੰਗ ਆਵੀ ਡੋਲਾ ਸ਼੍ਰੀ ਆਰਤੀ ਸਾਈ ਬਾਬਾ, ਜੈ ਮਨ ਜੈਸਾ ਭਾਵ ਤੈਸਾ ਅਨੁਭਵ ਬਾਬਾ। ਦਿਵੰਬਰ ਪ੍ਰਭੂ ਪਦ ਪਾਇਆ।
ਦੇਵਾ ਸਾਂਭਲਿਆ ਬੋਲੇ।